ਵੀਡੀਓ 'ਚ ਅੱਜ ਮੈਂ ਕਹਿਣਾ, ਚਿੱਟੇ ਦੇ ਬੰਦੇ ਮੇਰੇ ਪਿੰਡ 'ਚ ਆਪ ਨੇ।
ਉਹ ਇੱਕ ਨਾਲ ਜਿਹੜਾ ਮੁਲਾਜ਼ਮ ਆ, ਉਹਦੇ ਵੀ ਸਿਰ ਤੇ ਪੱਗ ਬੱਝੀ।
ਇਨਸਾਨ ਦੀ ਜਾਨ ਦੀ ਬਿੱਕਰ ਭਰਾ, ਚਲੋ ਉਹ ਵੀ ਕੀਮਤ ਨਾ ਰੱਖੋ, ਪਰ ਜਿਹੜੀ ਕਿ ਉਹਦੇ ਸਿਰ ਤੇ ਦੀ ਦਸਤਾਰ ਸਜਾਈ ਹੈ ਤੁਸੀਂ, ਉਹਦੀ ਇੱਜ਼ਤ ਤਾਂ ਰੱਖੋ।
ਇੱਕ ਹੁੰਦਾ ਨਾ ਤਗੜਾ, ਉਹ ਚੱਲ ਗਰੀਬ ਬੱਚਾ ਸੀਗਾ, ਹਨਾ। ਸੋ ਸਾਡੇ ਸਟੂਡੀਓ ਦੇ ਵਿੱਚ ਮੱਝਾਂ ਵੀ ਆ ਗਈਆਂ ਨੇ। ਸੋ ਇਹੀ ਤਾਂ ਸਾਡੇ ਸਟੂਡੀਓ ਦੀ ਖਾਸੀਅਤ ਆ, ਕਿਉਂਕਿ ਇਹ ਅਸੀਂ ਇੱਕ ਨੇਚਰ ਦੇ ਵਿੱਚ ਬਣਾਇਆ ਹੈ, ਜੋ ਅਸੀਂ ਨੇਚਰ ਦੇ ਨਾਲ ਵੀ ਜੁੜੇ ਰਹੀਏ। ਸੋ ਇੱਕ ਵਾਰੀ ਫੇਰ ਹਾਜ਼ਰ ਆਂ ਲੈ ਕੇ ਤੁਹਾਡੇ ਲਈ ਵੀਡੀਓ, ਤੋਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਸਰ, ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਵੀਡੀਓ ਕਰਦੇ ਆਂ ਸਟਾਰਟ, ਵੀਡੀਓ ਨਾਲ ਬਣੇ ਰਹੋ।
ਬਿਨਾਂ ਕਿਸੇ ਦੇਰੀ ਤੋਂ ਕਰਦੇ ਆਂ ਵੀਡੀਓ ਸਟਾਰਟ। ਚਲੋ ਜੀ, ਆ ਜਾਓ।
ਹਾਂਜੀ, ਗੱਲ ਕਰਦੇ ਆਂ ਅੱਜ ਫੇਰ ਬਹੁਤ ਹੀ ਵਿਸ਼ੇਸ਼ ਟੌਪਿਕ ਤੇ, ਤੇ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਵਾਰੀ ਫੇਰ ਚਰਚਾ 'ਚ ਆਏ ਹੋਏ ਨੇ। ਸੋ ਇਸ ਵਾਰੀ ਚਰਚਾ 'ਚ ਆਉਣ ਦਾ ਕਾਰਨ ਥੋੜ੍ਹਾ ਜਿਹਾ ਦੁਖਦਾਇਕ ਵੀ ਹੈ, ਇਸ ਕਰਕੇ ਕਿ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਤੇ ਮੁੱਦਾ ਬਹੁਤ ਮਤਲਬ ਕਿ ਕੱਲ੍ਹ ਪਰਸੋਂ ਤੋਂ ਭਖਿਆ ਹੋਇਆ।
ਬਹੁਤ ਜ਼ਿਆਦਾ ਭਖਿਆ ਹੋਇਆ ਮੁੱਦਾ, ਉਹਨਾਂ ਨਾਲ ਬਹੁਤ ਮਾੜੀ ਹੋਈ। ਬਾਕੀ ਕਰਦੇ ਆਂ ਗੱਲਬਾਤ ਅੱਜ ਦੀ ਮੁੱਖ ਮੰਤਰੀ ਸਾਹਿਬ ਦੀ।
ਜੇ ਕੋਈ ਗੱਲ ਵੀ ਸੀ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਸੀ ਜਾਂ ਉਹਨੂੰ, ਹਨਾ, ਵੀ ਉਸ ਗੱਲ ਦੀ ਵੀ ਇੱਕ, ਜਿਵੇਂ ਕਹਿ ਸਕਦੇ ਆਂ ਆਪਾਂ ਵੀ ਕਾਨੂੰਨੀ ਤਰੀਕੇ ਨਾਲ ਉਹਦੀ ਹੁੰਦੀ, ਹਨਾ।
ਗੱਲ ਬਿੱਕਰ ਬਾਈ ਆਹੀ ਹੈ ਵੀ ਜੇ ਉਸਨੇ ਕੋਈ, ਵੈਸੇ ਤਾਂ ਉਸ ਬੰਦੇ ਨੇ ਕੋਈ ਜੁਰਮ ਕੀਤਾ ਨਹੀਂ ਸੀ। ਜੇ ਉਹਨੂੰ ਸਭ ਨੂੰ ਪਤਾ ਵੀ ਸਭ ਕਹਿੰਦੇ ਪਏ ਨੇ ਵੀ ਉਹਨੂੰ ਕੁੱਤਾ ਪਿਆ ਸੀ।
ਹਾਂ।
ਜੇ ਉਹਨੂੰ ਕੁੱਤਾ ਪਿਆ ਸੀ ਤਾਂ ਆਪਦਾ ਬਚਾਓ ਵਾਸਤੇ ਬੰਦਾ ਅੱਗੋਂ ਕੋਈ ਨਾ ਕੋਈ ਵਾਰ ਕਰਦਾ ਹੀ ਹੈ। ਠੀਕ ਹੈ ਜੀ, ਜੇ ਉਹਨੇ
ਮੁੱਕਦੀ ਗੱਲ ਇੱਕ ਕੁੱਤੇ ਪਿੱਛੇ ਹੈ ਨਾ ਵੀ ਉਹਨੂੰ ਜਵਾਕ ਨੂੰ ਇੰਨਾ ਕੁੱਟਿਆ ਵੀ ਮਤਲਬ ਕਿ ਅੱਜ ਕੱਲ੍ਹ ਕੁੱਤੇ ਚੰਗੇ ਹੋ ਗਏ ਹੈ ਤੇ ਇਨਸਾਨ ਮਾੜੇ ਹੋ ਗਏ। ਚਲੋ ਜਾਨਵਰਾਂ ਦੀ ਹਾਂ ਵੀ ਵਧੀਆ ਗੱਲ ਆ ਵੀ ਜਾਨਵਰਾਂ ਨੂੰ ਪਿਆਰ ਕਰਨਾ ਚਾਹੀਦਾ ਆ, ਪਰ ਇੱਕ ਮਤਲਬ ਕਿ ਇਨਸਾਨ ਦੀ ਜਾਨ ਦੀ ਵੀ ਕੀਮਤ ਆ। ਸੋ
ਇਨਸਾਨ ਦੀ ਜਾਨ ਦੀ ਬਿੱਕਰ ਭਰਾ, ਚਲੋ ਉਹ ਵੀ ਕੀਮਤ ਨਾ ਰੱਖੋ, ਪਰ ਜਿਹੜੀ ਕਿ ਉਹਦੇ ਸਿਰ ਤੇ ਦੀ ਦਸਤਾਰ ਸਜਾਈ ਹੈ ਤੁਸੀਂ, ਉਹਦੀ ਇੱਜ਼ਤ ਤਾਂ ਰੱਖੋ।
ਸਹੀ ਗੱਲ। ਉਹ ਇੱਕ ਨਾਲ ਜਿਹੜਾ ਮੁਲਾਜ਼ਮ ਆ, ਉਹਦੇ ਵੀ ਸਿਰ ਤੇ ਪੱਗ ਬੱਝੀ ਸੀ।
ਹਾਂ, ਜੇ ਉਹ ਆਵਦੀ ਪੱਗ ਨਹੀਂ ਜਚਾ ਕੇ ਬੰਨ੍ਹੀ ਫਿਰਦਾ, ਉਹਨੂੰ ਆਵਦੀ ਪੱਗ ਦੀ ਇੰਨੀ ਕਦਰ ਹੈ, ਤੇ ਕਿ ਜਿਹੜੇ ਉਸ ਵਿਚਾਰੇ ਗਰੀਬ ਬੰਦੇ ਦੇ ਪੱਗ ਬੰਨ੍ਹੀ ਹੈ, ਉਹਦੀ ਕਦਰ ਕਿਸੇ ਨੂੰ ਨਹੀਂ।
ਵੀਡੀਓ ਦੇ ਵਿੱਚ ਵੇਖਿਆ ਨਾ, ਉਹ ਮਤਲਬ ਕਿ ਉਹਨੂੰ ਉਹ ਕੁੱਟ ਰਹੇ ਨੇ, ਉਹ ਫੇਰ ਵੀ ਕਹਿ ਰਿਹਾ ਨਾ ਵੀ ਗੁਰੂ ਨਾਨਕ ਮਹਾਰਾਜ ਤੋਂ ਡਰੋ,
ਉਹਨੇ ਯਾਰ ਜਦੋਂ ਵਿਚਾਰੇ ਨੇ ਕੁੱਟ ਖਾ ਕੇ ਵੀ ਜਦੋਂ ਵੀਡੀਓ ਪਾਈ ਨਾ, ਉਹਦੇ 'ਚ ਵੀ ਉਹ ਕਹਿ ਰਿਹਾ ਸੀ ਵੀ ਸਭ ਦਾ ਭਲਾ ਹੋਵੇ, ਸਭ ਦਾ ਸਹੀ ਹੋਵੇ। ਉਹ ਵਿਚਾਰਾ ਕੁੱਟ ਖਾ ਕੇ ਵੀ ਸਾਰਿਆਂ ਦਾ ਭਲਾ ਮੰਗੀ ਜਾਂਦਾ।
ਉਹ ਬੰਦੇ ਨਾਲ ਪਹਿਲਾਂ ਵੀ ਧੱਕਾ ਹੋਇਆ ਹਨਾ, ਵੀ ਉਹ ਸੋਨੀ ਮਾਨ, ਉਹ ਐਕਟਰ ਜੀ ਜਿਹੜੀ, ਐਕਟਰ ਤਾਂ ਚਲੋ ਕਾਹਦੀ ਆ, ਹਾਂ।
ਐਵੇਂ ਨਾਲ ਹੀ ਫਿਰਦੀ ਸੀ ਉਹਦੇ।
ਵੀ ਮਤਲਬ ਕਿ ਉਦੋਂ ਥੋੜ੍ਹਾ ਫੇਮਸ ਹੋਇਆ ਤੇ ਫੇਮਸ ਦਾ ਲਾਭ ਉਹ ਵੀ ਲੈ ਗਏ ਹਨਾ, ਵੀ ਉਹਦੇ ਨਾਲ ਗਾਣੇ ਗੂਣੇ ਕੀਤੇ ਤੇ
ਕਿੱਥੇ ਹੈ? ਹਾਂ। ਸੋਨੀ ਮਾਨ ਹੁਣ ਆਵੇ ਨਾ, ਉਹਦੀ ਸਪੋਰਟ ਕਰੇ, ਕਿੱਥੇ ਹੈ?
ਅੰਮ੍ਰਿਤਪਾਲ ਮਹਿਰੋਂ ਜੀ ਵੀ ਗਏ, ਚਲੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਧੰਨਵਾਦ ਵੀ ਉਹਨਾਂ ਨੇ ਦਸਤਾਰ ਵਗੈਰਾ ਉਹਨਾਂ ਯਾਰ ਦੁਬਾਰਾ ਸਜਾਈ।
ਉਹ ਬੰਦੇ ਨਾਲ ਨਾ ਮਤਲਬ ਕਿ ਦਿਲ ਤੋਂ ਸਤਿਕਾਰ ਅੰਮ੍ਰਿਤਪਾਲ ਮਹਿਰੋਂ ਜੀ ਨਾਲ, ਉਹ ਪੰਜਾਬ ਦੇ ਕੋਈ ਵੀ ਮੁੱਦੇ ਹੁੰਦੇ ਨੇ ਹਨਾ, ਵੀ ਮਤਲਬ ਕਿ ਯਾਰ ਬੰਦੇ ਨੂੰ ਇੱਕ, ਜੇ ਆਪਾਂ ਵੇਖੀਏ ਨਾ ਵੀ ਉਹ ਇੰਨੇ ਫੇਮਸ ਨੇ, ਉਹ ਆਪਦਾ ਕਰੀਅਰ ਜਿਵੇਂ ਹੋਰ ਪਾਸੇ ਵੀ ਬਣਾ ਸਕਦੇ ਨੇ ਹਨਾ, ਵੀ ਉਹ ਪਰ ਕੋਈ ਵੀ ਮਤਲਬ ਕਿ ਮੁੱਦਾ ਹੁੰਦਾ ਹਨਾ, ਉਹਦੇ 'ਚ ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਹਾਂ, ਉਹਨਾਂ ਨੂੰ ਇਹ ਡਰ ਨਹੀਂ ਗਾ ਵੀ ਸਾਡੇ ਤੇ ਜਾਂ NSA ਲੱਗ ਜੇਗੀ ਜਾਂ ਕੁਛ ਹੋ ਜਾਏਗਾ। ਤੇ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਕਿੰਨੇ ਸਿੰਘ ਹਨਾ ਮਤਲਬ ਕਿ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਨੇ, ਤੇ ਫਿਰ ਵੀ ਯਾਰ ਇਹ ਗੱਲਾਂ ਮਤਲਬ ਕਿ ਪਤਾ ਹੈ ਉਹ ਯੋਧੇ ਨੂੰ ਵੀ, ਫਿਰ ਵੀ ਉਹ ਅੜਿਆ ਹੋਇਆ, ਮਤਲਬ ਕਿ ਸਿੱਖ ਕੌਮ ਦੀ ਗੱਲ ਕਰਦਾ ਆ।
ਉਹਨਾਂ ਅੰਮ੍ਰਿਤਪਾਲ ਮਹਿਰੋਂ ਜੀ ਦਾ ਦਿਲੋਂ ਧੰਨਵਾਦ ਤੇ ਬਹੁਤ ਬਹੁਤ ਪਿਆਰ ਕਰਦੇ ਆਂ ਵੀ ਉਹਨਾਂ ਨੇ ਉਸ ਗਰੀਬ ਬੰਦੇ ਦੇ ਸਿਰ ਤੇ ਦੁਬਾਰਾ ਜਾ ਕੇ ਪੱਗ ਸਜਾਈ, ਉਹਨੂੰ ਹੌਸਲਾ ਦਿੱਤਾ ਵੀ ਤੂੰ ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਖੜ੍ਹੇ ਆਂ। ਤੇ ਮੁੱਖ ਮੰਤਰੀ ਸਾਹਿਬ ਵਾਸਤੇ ਸਾਨੂੰ ਦਿਲ 'ਚ ਬਹੁਤ ਬਹੁਤ ਹੀ ਜ਼ਿਆਦਾ ਮਾੜਾ ਸਾਨੂੰ ਦਿਲ 'ਚ ਹੋ ਰਿਹਾ ਵੀ ਉਹਨਾਂ ਨਾਲ ਧੱਕਾ ਹੋ ਗਿਆ। ਬਾਕੀ ਪੰਜਾਬ ਪੁਲਿਸ ਨੂੰ ਵੀ ਅਸੀਂ ਕਹਿੰਦੇ ਆਂ ਵੀ ਅਸੀਂ ਤੁਹਾਡਾ ਦਿਲੋਂ ਸਤਿਕਾਰ ਕਰਨੇ ਆਂ।
ਜੇ ਕੋਈ ਮਤਲਬ ਕਿ ਜੇ ਕੋਈ ਹੁੰਦਾ ਨਾ ਤਗੜਾ, ਉਹ ਚੱਲ ਗਰੀਬ ਬੱਚਾ ਸੀਗਾ ਹਨਾ, ਜੇ ਕੋਈ ਹੁੰਦਾ ਤਗੜਾ ਹਨਾ, ਮਤਲਬ ਕਿ ਇਹ ਕੋਈ ਵੀ ਬੰਦਾ ਨਾ ਅੱਜ ਕੱਲ੍ਹ ਉਹ ਕਹਿੰਦੇ ਨਾ ਛਿੱਤਰ ਦਾ ਯਾਰ ਆ ਹਨਾ, ਤਗੜੇ ਨੂੰ ਨਹੀਂ। ਹੁਣ ਮੇਰੀ ਗੱਲ ਸੁਣੋ, ਕਿੰਨੇ ਆ ਗੈਂਗ ਮਾਫੀਆ ਹਨਾ, ਚਿੱਟੇ ਦਾ ਹਨਾ, ਸ਼ਰੇਆਮ ਵਪਾਰ ਕਰੀ ਜਾਂਦੇ, ਇਹ ਉਹਨਾਂ ਦੇ ਨਹੀਂ ਐਵੇਂ ਛਿੱਤਰ ਮਾਰਦੇ।
ਮੈਂ ਵੀਡੀਓ 'ਚ ਅੱਜ ਮੈਂ ਕਹਿਣਾ, ਚਿੱਟੇ ਦੇ ਬੰਦੇ ਮੇਰੇ ਪਿੰਡ 'ਚ ਆਪ ਨੇ, ਕੋਈ ਖੜ੍ਹੇ ਸਾਡੇ ਨਾਲ, ਪੰਜਾਬ ਪੁਲਿਸ ਵਾਲੇ ਆਣ, ਮੈਂ ਫੜਾਨਾ ਚਿੱਟੇ ਵਾਲੇ।
ਯਾਰ ਮੈਂ ਮੇਰੀ ਗੱਲ ਸੁਣ, ਮੈਂ ਇੱਕ ਵੀਡੀਓ ਪਾਈ ਸੀਗੀ ਵੀ ਜੇ ਮਾਵਾਂ ਦੇ ਪੁੱਤ ਮਰਦੇ ਤੁਹਾਨੂੰ ਦਿਖਦੇ ਨਹੀਂ ਤੇ ਆਓ ਨਾਲ ਤੁਰੋ ਮੇਰੇ, ਮੈਂ ਦਿਖਾ ਦਿੰਨਾ।
ਉਹ ਨਹੀਂ ਕਿਸੇ ਨੇ ਰੋਕਣਾ ਯਾਰ, ਧੱਕਾ ਕਰ ਗਏ ਯਾਰ।
ਮਤਲਬ ਕਿ ਯਾਰ ਜੇ ਅਸੀਂ ਇੰਨਾ ਕਹਿ ਸਕਦੇ ਆਂ ਵੀ ਸਾਨੂੰ ਪਤਾ ਆ ਬਈ ਆਹ ਬੰਦਾ ਚਿੱਟਾ ਵੇਚਦਾ ਆ ਹਨਾ, ਤੇ ਅਸੀਂ ਫੜਾਉਣੇ ਆ, ਹੈਂ, ਤੇ ਕੀ ਗੱਲ ਵੀ ਪੰਜਾਬ ਪੁਲਿਸ ਕੋਲੇ ਹੈ ਜਾਂ ਉਹਨਾਂ ਕੋਲ ਨਾ ਰਿਕਾਰਡ ਹੋਊਗਾ? ਜੇ ਆਪਾਂ ਨੂੰ, ਜੇ ਆਮ ਬੰਦੇ ਨੂੰ ਪਤਾ, ਉਹਨਾਂ ਨੂੰ ਨਾ ਪਤਾ ਹੋਊਗਾ?
ਸਭ ਪਤਾ ਯਾਰ। ਮੈਂ ਕਹੀ ਜਾਨਾ, ਮੈਂ ਵੀਡੀਓ 'ਚ ਮੈਂ ਕਹਿਣਾ ਯਾਰ, ਬਿੱਕਰ ਭਰਾ, ਮੈਂ ਵੀਡੀਓ 'ਚ ਕਹਿਣਾ।
ਸਹੀ ਗੱਲ ਆ।
ਵੀ ਮੇਰੇ ਨਾਲ ਚਲੋ, ਮੈਂ ਫੜਾਣਾ ਤੁਹਾਨੂੰ ਚਿੱਟੇ ਵਾਲੇ ਬੰਦੇ, ਚੱਲੋਗੇ ਨਾਲ, ਪਰ ਉਹ
ਯਾਰ ਕੀ ਮੈਂ ਕਹਿਣਾ ਵੀ ਹਾਂ, ਮਤਲਬ ਕਿ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਗੇ, ਚੱਲ ਆਪਾਂ ਮਤਲਬ ਕਿ
ਪੰਜਾਬ ਪੁਲਿਸ ਦਾ ਦਿਲੋਂ ਸਤਿਕਾਰ ਆ ਯਾਰ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਹਰੇਕ ਬੰਦਾ ਹੀ ਮਾੜਾ, ਪਰ
ਹੁਣ ਕਈ ਵੀਰ ਹੈਗੇ ਨੇ ਪੰਜਾਬ ਪੁਲਿਸ ਵਾਲੇ, ਉਹ ਦਾਨ ਪੁੰਨ ਵੀ ਬਹੁਤ ਕਰਦੇ ਨੇ, ਵੀਡੀਓ ਵੇਖਦੇ ਨੇ ਹਨਾ। ਤੇ ਇੱਕ ਮਤਲਬ ਕਿ ਭੈਣ ਸਾਡੀ, ਕੀ DSP ਆ ਹਨਾ?
ਹਾਂ, DSP ਅਹੁਦੇ ਤੇ ਮੇਰੇ ਹਿਸਾਬ ਨਾਲ।
ਹਾਂ, ਜੇ ਮਤਲਬ ਕਿ ਕੋਈ ਨਾਕੇ ਤੇ ਵੀ ਖੜ੍ਹੇ ਹੁੰਦੇ ਨਾ, ਤੇ ਜੇ ਕਿਸੇ ਨੇ ਹੈਲਮਟ ਨਹੀਂ ਪਾਇਆ, ਉਹ ਪਿਆਰ ਨਾਲ ਕਹਿੰਦੇ ਆ ਵੀ ਤੁਸੀਂ ਹੈਲਮਟ ਪਾਓ, ਤੁਹਾਡੀ ਜਾਨ ਨੂੰ ਖਤਰਾ ਆ ਹਨਾ। ਵੀ ਇਹ ਨਹੀਂ ਵੀ ਮਤਲਬ ਕਿ ਆਉਂਦੇ ਤੇ ਚਾਰ ਚਪੇੜਾਂ ਮਾਰਤੀਆਂ, ਇਹ ਚੀਜ਼ ਗਲਤ ਆ। ਐਵੇਂ ਮਤਲਬ ਕਿ ਲੋਕਾਂ ਦੇ ਦਿਲ ਦੇ ਵਿੱਚ ਇਹ ਜਾਂਦਾ ਆ ਵੀ ਸਾਡੇ ਜਿਹੜੇ ਰਾਖੇ ਆ, ਹਾਂ, ਜਿਹੜੇ ਸਾਡੇ ਰਾਖੇ ਆ, ਮਤਲਬ ਕਿ ਉਹ ਹੀ ਸਾਡੇ ਤੇ ਗੁੰਡਾਗਰਦੀ ਕਰ ਰਹੇ ਆ।
ਗੁੰਡਾਗਰਦੀ ਕਰਦੇ ਆ। ਇੱਥੋਂ ਹੀ ਫਿਰ ਗੁੰਡਾਗਰਦੀ ਯਾਰ ਲੋਕੀ ਸਿੱਖਦੇ ਵੀ ਆ।
ਸਹੀ ਗੱਲ ਆ।
ਇੱਥੋਂ ਕੀ ਸਿੱਖਦੇ ਆ ਲੋਕੀ ਵੀ ਇਹ ਮਾੜੇ ਬੰਦੇ ਨੂੰ ਜ਼ਿਆਦਾ ਚੜ੍ਹਾਈ ਵਾਲਾ ਬੰਦਾ ਦਬਾ ਲੈਂਦਾ।
ਸਾਜਨ ਵੀਰ, 2 ਦਿਨਾਂ ਦੇ ਫਾਸਲੇ ਤੋਂ ਹਨਾ ਦੋ ਘਟਨਾ ਹੋਈਆਂ। ਤੇ ਦੋਵੇਂ ਵਾਰੀ ਬੇਅਦਬੀ ਕੇਸਾਂ ਦੀ।
ਕੇਸਾਂ ਦੀ ਹੋਈ ਆ ਦੋ ਵਾਰੀ।
ਦੋਵੇਂ ਵਾਰੀ ਬੇਅਦਬੀ ਕੇਸਾਂ ਦੀ। ਤੇ ਇੱਕ ਬਾਬਾ ਟਾਵਰ ਤੇ ਬੈਠਾ ਹਨਾ।
ਹਾਂ, ਜਿਹਦੀ ਪਿਛਲੀ ਵੀਡੀਓ 'ਚ ਆਪਾਂ ਗੱਲਬਾਤ ਕੀਤੀ ਸੀ ਬਾਬਾ ਜੀ ਦੀ।
ਹਾਂ, ਇੱਕ ਬਾਬਾ, ਮਤਲਬ ਕਿ ਯਾਰ ਇਹ ਹੋ ਕੀ ਰਿਹਾ, ਮਤਲਬ ਕਿ ਸਾਡੇ ਤੇ ਹੋ ਕੀ ਰਿਹਾ ਵੀ ਜਾਂ ਤਾਂ ਮਤਲਬ ਕਿ ਅਸੀਂ ਇੱਕ ਦੂਜੇ ਨਾਲ ਐਗਰੀ ਨਹੀਂ ਹੈਗੇ, ਵੀ ਅਸੀਂ ਇਕੱਠੇ ਨਹੀਂ ਗੇ ਹਨਾ। ਵੀ ਯਾਰ ਜੇ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ ਤੇ ਆਪਾਂ ਮਤਲਬ ਕਿ ਇੱਕ ਇਕੱਠੇ ਹੋ ਕੇ ਸਾਰੇ ਸੰਘਰਸ਼ ਲੜੀਏ ਇਸ ਮੁੱਦੇ ਤੇ ਹਨਾ, ਵੀ ਇਹਦਾ ਕੋਈ ਹੱਲ ਕਰੀਏ ਵੀ ਸਿੱਖਾਂ ਨਾਲ ਹੀ ਇਹ ਕਿਉਂ ਹੋ ਰਿਹਾ।
ਨਹੀਂ, ਗੱਲ ਕਰਨੀ ਚਾਹੀਦੀ ਐ ਬਿੱਕਰ ਭਰਾ ਮੇਰਿਆ। ਆਪਾਂ ਪਿਛਲੀ ਵੀਡੀਓ 'ਚ ਵੀ ਇਹੀ ਗੱਲ ਕੀਤੀ ਸੀ ਵੀ 2 ਦਿਨਾਂ 'ਚ ਦੋ ਘਟਨਾ ਹੋ ਗਈਆਂ। ਦੋ ਘਟਨਾ ਕਿਹਦੇ ਨਾਲ ਹੋਈਆਂ? ਹਰ ਵਾਰੀ ਸਿੱਖੀ ਨਾਲ। ਕੀ ਯਾਰ, ਹੋਰ ਕੋਈ ਇਸ ਦੁਨੀਆ ਤੇ, ਆਪਣੇ ਇੰਡੀਆ 'ਚ, ਆਪਣੇ ਪੰਜਾਬ 'ਚ ਹੋਰ ਬੰਦਾ ਕੋਈ ਨਹੀਂ ਰਹਿੰਦਾ? ਹਰ ਵਾਰੀ ਘਟਨਾ ਸਿੱਖੀ ਨਾਲ ਹੀ ਕਿਉਂ ਹੁੰਦੀ ਐ, ਕਿਸੇ ਹੋਰ ਨਾਲ ਕਿਉਂ ਨਹੀਂ ਹੁੰਦੀ? ਜਾਂ ਕਿਸੇ, ਮੈਂ ਕਹਿੰਦਾ ਵੀ ਕਿਸੇ ਹਿੰਦੂ ਨਾਲ ਕਿਉਂ ਨਹੀਂ ਹੁੰਦੀ, ਕਿਸੇ ਈਸਾਈ ਨਾਲ ਕਿਉਂ ਨਹੀਂ ਹੁੰਦੀ, ਕਿਸੇ ਹੋਰ ਧਰਮ ਨਾਲ ਕਿਉਂ ਨਹੀਂ ਹੁੰਦੀ, ਸਿੱਖੀ ਨਾਲ ਹੀ ਕਿਉਂ ਹੁੰਦੀ ਐ?
ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਹਨਾ? ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਮਤਲਬ ਕਿ ਪੰਜਾਬ ਪੁਲਿਸ, ਐਡੀ ਘਟਨਾ ਹੋਣਾ, ਸਾਰੇ ਪੰਜਾਬ ਨੂੰ ਮਤਲਬ ਕਿ ਦੁੱਖ ਸੀਗਾ ਵੀ ਆਹ ਗੱਲ ਬਣ ਗਈ। ਮੈਂ ਕਹਿੰਦਾ ਵੀ ਉਦਣ ਸਾਡੇ ਖੁਦ ਦੇ ਘਰ ਰੋਟੀ ਨਹੀਂ ਪੱਕੀ।
ਨਹੀਂ ਪੱਕੀ।
ਠੀਕ ਆ, ਤੇ ਪੰਜਾਬ ਪੁਲਿਸ ਤੋਂ ਉਹ ਤਾਂ ਫੜੇ ਨਹੀਂ ਗਏ।
ਐਵੇਂ ਹੀ ਐ ਬਿੱਕਰ ਭਰਾ, ਕੀ ਚਲੋ ਪੰਜਾਬ ਪੁਲਿਸ 'ਚ ਆਪਾਂ ਕੀ ਹੁਣ ਸਾਡੀ ਸਟੇਟ ਦੀ ਰਾਖੇ ਨੇ, ਪਰ ਰਾਖਿਆਂ ਨੂੰ ਥੋੜ੍ਹਾ ਜਿਹਾ ਦਿਲੋਂ ਸਤਿਕਾਰ ਵੀ ਐ, ਪਰ ਥੋੜ੍ਹਾ ਜਿਹਾ ਅਸੀਂ ਨਿੰਦਨੇ ਵੀ ਆਂ ਵੀ ਤੁਹਾਨੂੰ ਐਵੇਂ ਨਹੀਂ ਕਰਨਾ ਚਾਹੀਦਾ।
ਇਸ ਦੇ ਵਿੱਚ ਮਸਲਾ ਇਹ ਆ ਵੀ ਆਪਣੇ ਨੌਜਵਾਨ ਪੀੜ੍ਹੀ ਨੂੰ ਸਭ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਆ, ਕਿਉਂਕਿ
ਨਾਲ ਖੜਨਾ ਚਾਹੀਦਾ ਯਾਰ, ਵੀ ਜੇ ਉਹ ਅੱਜ ਨਹੀਂ ਨਾਲ ਖੜਨਗੇ ਤਾਂ ਕਦੋਂ ਖੜਨਗੇ, ਜਦੋਂ ਟਾਈਮ ਲੰਘ ਜਾਏਗਾ।
ਹੁਣ ਆਪਾਂ ਨੂੰ ਕੋਈ ਕਮੈਂਟ ਕਰਦੇ ਆ ਵੀ ਤੁਸੀਂ ਕੀ ਕਰਦੇ ਹੋ, ਤੁਸੀਂ ਇਕੱਲੇ ਵੀਡੀਓ ਹੀ ਪਾਉਂਦੇ ਹੋ। ਯਾਰ, ਅਸੀਂ ਬੋਲਦੇ ਤਾਂ ਹੈਗੇ ਆ ਨਾ, ਮਤਲਬ ਕਿ ਯਾਰ ਇੱਕ ਗੱਲ ਕਰਨੀ ਹੈ ਨਾ, ਤੇ ਉਹ ਵੀ ਬੜੀ ਵੱਡੀ ਗੱਲ ਆ।
ਗੱਲ ਕਰਕੇ ਯਾਰ ਅਗਲਿਆਂ ਦੇ ਕੰਨ ਤੱਕ ਪਹੁੰਚਾਣੀ ਬਹੁਤ ਵੱਡੀ, ਬਹੁਤ ਵੱਡੀ ਗੱਲ ਐ। ਕੰਨ ਤੱਕ ਇਹ ਤੇ ਯਾਰ, ਜੇ ਹੁਣ ਕਿਸੇ ਬੰਦੇ ਨੂੰ ਕੁਝ ਪਤਾ ਹੀ ਨਹੀਂ ਚੱਲੂਗਾ, ਉਹਨੇ ਆਪਣੀ ਕਾਹਦੀ ਸੁਣਵਾਈ ਕਰਨੀ?
ਜੇ ਤਾਂ ਅਸੀਂ ਇਕੱਲਾ ਆਪਦਾ ਚਲਾਉਣਾ ਚੈਨਲ, ਫੇਰ ਤਾਂ ਕੰਟੈਂਟ ਹੋਰ ਵਾਧੂ, ਹਨਾ? ਮਤਲਬ ਕਿ ਯਾਰ
ਫੇਰ ਤਾਂ ਅਸੀਂ ਕੰਟੈਂਟ ਤੁਹਾਨੂੰ ਹੋਰ ਵਾਧੂ ਦੇ ਸਕਨੇ ਆਂ।
ਹਾਂ, ਤੇ ਜਿਨ੍ਹਾਂ ਨੇ ਬਈ ਸੱਚ ਸੁਣਨਾ, ਜਿਨ੍ਹਾਂ ਦੇ ਕੰਨਾਂ ਦੇ ਵਿੱਚ ਇੰਨੀ ਤਾਕਤ ਹੈਗੀ ਆ ਵੀ ਸੱਚ ਬਰਦਾਸ਼ਤ ਕਰ ਸਕਦੇ ਆ ਜਾਂ ਸੱਚ ਦੇ ਨਾਲ ਖੜ ਸਕਦੇ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਿਉਂ ਬਈ?
ਲਾਈਕ ਵੀ ਕਰ ਦਿਓ ਇਸ ਵੀਡੀਓ ਨੂੰ।
ਹਾਂਜੀ, ਤੇ ਜਿਹੜੇ ਮਤਲਬ ਕਿ ਸਾਡੇ ਨਾਲ ਐਗਰੀ ਨਹੀਂ ਹੈਗੇ, ਤੇ ਉਹ ਤਾਂ ਫਿਰ ਦੂਰ ਹੀ ਰਹਿਓ ਵੀਡੀਓ ਤੋਂ, ਠੀਕ ਆ? ਸੋ ਇਹ ਵੀਡੀਓ ਸਾਡੇ ਵਰਗਿਆਂ ਲਈ ਆ।
ਹਾਂ, ਜੋ ਗੱਲਬਾਤ ਕਰਦੇ ਆ, ਗੱਲਬਾਤ ਕਰਨ 'ਚ ਇੰਟਰਸਟ ਰੱਖਦੇ ਆ, ਜਿਹਨੂੰ ਹਮੇਸ਼ਾ ਸੱਚ ਹੀ ਚੰਗਾ ਲੱਗਦਾ, ਝੂਠ ਨਹੀਂ। ਸੋ ਇਸ ਵੀਡੀਓ ਦਾ ਅੰਤ ਕਰਦੇ ਹੋਏ ਅਸੀਂ ਕਰਨੇ ਆਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।